ਰਾਜਧਾਨੀ ਬਸ ਡਰਾਈਵਰ ਨੇ ਕਾਰ ਨੂੰ ਮਾਰੀ ਟੱਕਰ, ਬੱਸ ਡਰਾਈਵਰ ਨੇ ਪੀਤੀ ਹੋਈ ਸੀ ਸ਼ਰਾਬ, ਮੌਕੇ ਤੇ ਟ੍ਰੈਫਿਕ ਪੁਲਿਸ ਨੇ ਕੀਤਾ ਕਾਬੂ। ਬਲਾਚੌਰ ਦੇ ਸਰਕਾਰੀ ਹਸਪਤਾਲ ਵਿਖੇ ਕਰਵਾਈ ਗਈ ਡਾਕਟਰੀ, ਜਿਸ ਵਿੱਚ ਉਸ ਦਾ ਚਲਾਨ ਕੱਟਿਆ ਗਿਆ।
ਮੇਰਾ ਨਾਮ ਭਾਜੀ ਸ਼ੁਭਮ ਕੁਮਾਰ ਹੈ ਜੀ।
ਸ਼ੁਭਮ ਜੀ, ਕੀ ਗੱਲਬਾਤ ਹੋਈ ਆ?
ਭਾਜੀ, ਆਪਾਂ ਅੱਜ ਸਰਪੰਚੀ ਦੇ ਕੰਟੈਸਟ ਸੀਗੇ ਤੇ ਫਾਰਮ ਭਰਨ ਆਏ ਸੀ। ਆਪਾਂ ਇੱਥੇ ਗੱਡੀ ਥੋੜੀ ਭੀੜ ਸੀ, ਆਪਾਂ ਗੱਡੀ ਸਾਈਡ ਤੇ ਸੀ ਤੇ ਗੱਡੀ ਥੋੜੀ ਟੱਚ ਹੋਈ। ਅਸੀਂ ਇਹਨੂੰ ਫਿਰ ਵੀ ਕਿਹਾ ਰੋਕ ਲੈ, ਰੋਕ ਲੈ, ਪਰ ਉਹਨੇ ਕੋਈ ਰੋਕੀ ਨਹੀਂ ਗੱਡੀ, ਉਹ ਘੜੀਸਦਾ ਹੀ ਲੈ ਗਿਆ ਸਾਡੀ ਗੱਡੀ ਨੂੰ ਰੋਂਗ।
ਕੀ ਲੱਗਦਾ, ਡਰਾਈਵਰ ਨੇ ਸ਼ਰਾਬ ਪੀਤੀ ਆ?
ਪੂਰੀ ਫੁੱਲ ਭਾਜੀ, ਤੁਸੀਂ ਚੈੱਕ ਕਰੋ ਮੌਕੇ ਤੇ। ਤੇ ਤੁਸੀਂ ਸਾਡਾ ਵੀ ਮੈਡੀਕਲ ਕਰਵਾਓ ਤੇ ਉਹਨਾਂ ਦਾ ਵੀ ਕਰਵਾਓ।
ਸ਼ਰਾਬ ਪੀ ਕੇ ਲੱਗਦੀ ਹੈ। ਕਿੰਨਾ ਨੁਕਸਾਨ ਹੋਇਆ ਤੁਹਾਡਾ ਹਜੇ?
ਨੁਕਸਾਨ ਭਾਜੀ ਦੇਖ ਲਓ ਗੱਡੀ ਦਾ ਸਾਡੇ ਸਾਹਮਣੇ ਆ ਕੇ।
ਇਹ ਰੋਂਗ ਸਾਈਡ ਵੀ ਲੈ ਕੇ ਆਇਆ ਗੱਡੀ ਇੱਧਰ ਚੌਂਕ ਘੁਮਾਉਣ ਦੀ ਬਜਾਏ।
ਆ ਇੱਥੇ ਤੋਂ ਮੈਂ ਦੁਕਾਨ ਦੇ ਵਿੱਚ ਵਾੜ ਕੇ ਗੱਡੀ, ਤਾਂ ਵੀ ਮੇਰਾ ਜਾਨ ਬੜੀ ਮੁਸ਼ਕਲ ਨਾਲ ਬਚੀ ਹੈ ਜੀ।
ਜੀ ਬਾਈ ਜੀ, ਕਿਆ ਨਾਮ ਹੈ ਆਪਣਾ?
ਬਲਜੀਤ ਸਿੰਘ।
ਕਿੱਧਰੋਂ ਆਉਂਦੇ ਸੀਗੇ, ਕਿੱਧਰ ਨੂੰ ਜਾਣਾ ਸੀਗਾ?
ਮੋਹਾਲੀ ਜਾਣਾ ਸੀ।
ਕਿਹੜੀ ਬੱਸ ਤੁਸੀਂ ਚਲਾਉਂਦੇ ਆ ਇਸ ਵੇਲੇ? ਕਿਹੜੀ ਬੱਸ ਚਲਾਉਂਦੇ ਆ?
6512।
ਨਹੀਂ, ਕਿਹੜੀ ਕੰਪਨੀ ਦੀ ਆ?
ਨਹੀਂ ਨਹੀਂ, ਕਿਹੜੀ ਕੰਪਨੀ ਦੀ ਬੱਸ ਚਲਾ ਰਿਹਾ?
ਰਾਜਧਾਨੀ।
ਤੇ ਤੁਸੀਂ ਬਲਾਚੌਰ ਵਿੱਚ ਚੌਂਕ ਵਿੱਚ ਪਹੁੰਚੇ ਆ, ਦਾਰੂ ਪੀਤੀ
ਤੇ ਜਿਹੜੀ ਦਾਰੂ ਪੀਤੀ ਵੀ ਇਹਦੀ
ਉਹ ਦਾਰੂ ਥੋੜ੍ਹੀ ਪੀਤੀ ਉਸਤਾਦ।
ਆ?
ਕੀ ਪੀਤਾ ਹੈ? ਖੜਦਾ ਹੁੰਦਾ ਨਹੀਂ ਹੈ।
ਸਾਨੂੰ ਤਾਂ ਹਜੇ ਤਾਂ ਤੁਹਾਡੇ ਸਮੈਲ ਆ ਰਹੀ ਆ ਦਾਰੂ ਦੀ।
ਉਹ ਮੁਲਾਜ਼ਾ ਕਰਾ ਦਿੰਦੇ ਹਾਂ,
ਮੁਲਾਜ਼ਾ ਕਰਾ ਲਓ ਯਾਰ।
ਮੁਲਾਜ਼ਾ ਕਰਾਉਣਾ?
ਕਰਾ ਦਿੰਦੇ ਹਾਂ।
ਦੇਖ ਲਾ ਵੀ ਚੰਗੀ ਗੱਲ ਨਹੀਂ ਹੈਗੀ ਆ, ਜਾਂ ਤਾਂ ਆਪੇ ਦੱਸ ਦੇ। ਦਾਰੂ ਪੀ ਕੇ ਤੂੰ ਕਿੱਥੋਂ ਚੱਲਿਆ, ਕਿੱਥੋਂ ਕਿੱਥੇ ਜਾਣਾ
ਆਪੇ ਦੱਸ ਦਿਓ।
ਉਹ ਮੈਂ ਤਲਵਾੜੇ ਤੋਂ ਸਵੇਰੇ ਆਇਆ ਬਾਈ, ਉਹ ਮੇਰੇ ਨੇ
ਤੇ ਤੁਸੀਂ ਗੱਡੀ ਵਾਲੇ ਨੂੰ ਪਹਿਲਾਂ ਟੱਚ ਕੀਤਾ, ਉਹਦੇ ਬਾਅਦ ਤੁਸੀਂ ਰੋਂਗ ਸਾਈਡ ਤੋਂ ਚੌਂਕ ਵਿੱਚੋਂ ਘੁਮਾ ਕੇ ਲੈ ਕੇ ਆਂਦੀ ਬੱਸ। ਤੁਹਾਨੂੰ ਇਹ ਨਹੀਂ ਪਤਾ ਅੱਗੇ ਸਵਾਰੀਆਂ ਆ ਰਹੀਆਂ, ਕੋਈ ਸੱਟ ਚੋਟ ਲੱਗ ਸਕਦੀ ਕਿਸੇ ਦੇ?
ਸੌਰੀ ਬਾਈ ਯਾਰ। ਉਹ ਯਾਰ ਉਹ ਹੈਂ ਉਹ ਨਹੀਂ ਨਹੀਂ।
ਤੇ? ਸ਼ਰਾਬ ਪੀਤੀ ਹੈ ਨਾ? ਪੀਤੀ ਆ? ਨਹੀਂ ਪੀਤੀ ਆ?
ਤੇ ਉਹਦੇ ਵਿੱਚ ਤੁਸੀਂ ਬੱਸ ਵਿੱਚ ਸਵਾਰ ਜਿਹੜੀਆਂ ਸੀਗੀਆਂ ਸਵਾਰੀਆਂ, ਉਹਨਾਂ ਨੂੰ ਨੁਕਸਾਨ ਤੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਜੇਕਰ ਉਹਨਾਂ ਨੂੰ ਕੁਛ ਹੋ ਜਾਂਦਾ।
ਚਲੋ ਕੋਈ ਨੀ, ਮੁਲਾਜ਼ਾ ਕਰਾ ਦਿੰਦੇ ਆਪਾਂ।
ਉਸਤਾਦ ਜੀ ਉੱਥੋਂ ਲੈ ਕੇ ਆਇਆ ਗੱਡੀ, ਦੱਸ।
ਆਹੋ,
ਉੱਥੋਂ ਗੱਡੀ ਤਲਵਾੜਿਓਂ ਲੈ ਕੇ ਆਇਆ ਮੈਂ। ਮੈਂ ਦਾਰੂ ਪੀਤੀ ਹੁੰਦੀ ਫਿਰ ਇੱਦਾਂ ਲੈ ਆਉਂਦਾ? ਬਾਕੀ ਹੱਥ ਜੋੜ ਕੇ ਬੇਨਤੀ ਹੈ ਬਾਈ।
ਕੀ ਬੇਨਤੀ ਆ ਜੀ?
ਚੱਲ ਕੋਈ ਨੀ।
ਦੱਸੋ, ਬੇਨਤੀ ਵੀ ਦੱਸ ਦਿਓ ਕਿਆ ਆ।
ਹਾਂ ਬਾਈ, ਸ਼ਰਾਬ ਨਹੀਂ ਪੀਤੀ ਹੈਗੀ।
ਸ਼ਰਾਬ ਨਹੀਂ ਪੀਤੀ ਆ?
ਹੋਰ ਕੀ ਕੀ ਖਾਧਾ?
ਹਾਂਜੀ।
ਕਿਆ ਖਾਧਾ ਪੀਤਾ? ਸਾਹਿਬ ਵੀ ਕਹਿ ਰਹੇ ਆ, ਸਾਹਿਬ ਤੂੰ ਲੈ ਕੇ ਆਏ, ਕੱਲ੍ਹ ਹੀ ਲੈ ਕੇ ਆਏ ਤੈਨੂੰ ਅੰਦਰ ਥਾਣੇ ਦੇ ਵਿੱਚ, ਕੱਲ੍ਹ ਹੀ ਲੈ ਕੇ ਆਏ ਤੈਨੂੰ ਮੁਲਾਜ਼ਾ ਕਰਾਉਣ ਲਈ।
ਮੈਂ ਖਾਂਦਾ ਖਾਂਦਾ ਪੀਂਦਾ। ਉਹ ਕੋਈ ਨਹੀਂ, ਮੁਲਾਜ਼ਾ ਕਰਾ, ਮੁਲਾਜ਼ਾ ਕਰਾਉਣ ਦੇ ਕੋਈ। ਹਾਂਜੀ ਹਾਂਜੀ ਹਾਂਜੀ।
ਮੁਲਾਜ਼ਾ ਆਮ ਬੰਦੇ ਨੂੰ ਤਾਂ ਨਹੀਂ ਫੜ ਕੇ ਲੈ ਕੇ ਆਉਂਦੇ ਇਹ। ਹੁਣ ਸਾਡੀ ਸਿੱਧੀ ਇਹ ਗੱਲਾਂ ਦਾ ਜਵਾਬ ਦੇਈ ਹੁਣ ਕਿ ਮੁਲਾਜ਼ਾ ਹਰੇਕ ਬੰਦੇ ਨੂੰ ਫੜ ਕੇ ਤਾਂ ਨਹੀਂ ਅੰਦਰ ਲੈ ਕੇ ਆਉਂਦੇ ਕਿ ਲਈ ਤੇਰਾ ਮੁਲਾਜ਼ਾ ਕਰਾਉਣਾ ਆ।
ਹਾਂਜੀ।
ਇਹਦਾ ਮਤਲਬ ਤੂੰ ਦਾਰੂ ਪੀਤੀ ਆ ਜਾਂ ਨਸ਼ਾ ਕੀਤਾ ਆ?
ਹਾਂ। ਉਹ ਨਹੀਂ, ਮੈਂ ਨਸ਼ਾ ਕੋਈ ਨਹੀਂ ਕਰਦਾ ਜੀ।
ਹਾਂ, ਕੀ ਕਰਦਾ ਆ?
ਕੋਈ ਨਸ਼ਾ ਨਹੀਂ ਕਰਦਾ ਮੈਂ।
ਪੱਕੀ ਗੱਲ ਆ?
ਹਾਂਜੀ ਸਰ ਜੀ, ਤੁਸੀਂ ਇੱਕ ਬੰਦਾ ਜਿਹੜਾ ਫੜਿਆ ਆ, ਰਾਜਧਾਨੀ ਡਰਾਈਵਰ ਜਿਹੜਾ ਹੈਗਾ, ਕੀ ਗੱਲਬਾਤ ਹੋਈ ਆ?
ਹਾਂਜੀ, ਇਹ ਰੋਂਗ ਸਾਈਡ ਤੋਂ ਮੁੜੇ ਤੇ ਗੱਡੀ ਨਾਲ ਇਹਨੇ ਟੱਚ ਕਰਤਾ। ਇੱਕ ਕਾਰ ਸੀਗੀ ਆਪਣੀ ਸਵਿਫਟ ਕਾਰ, ਉਹਨਾਂ ਟੱਚ ਕਰ ਗਿਆ ਜੀ। ਇਹ ਟੱਚ ਕਰਕੇ ਉਹਦੇ ਨਾਲ ਉਹ ਨਾਲ ਲੱਗੀ ਉਹਦੇ ਗੱਡੀ ਤੇ ਇਹਨੂੰ ਉੱਥੋਂ ਅੱਗੇ ਜਾ ਕੇ ਲਾਹ ਕੇ ਲਿਆਂਦਾ, ਥੱਲੇ ਲਾਹ ਕੇ ਲਿਆਂਦਾ ਇਹ ਬਾਕੀ ਦਾ ਮੁਲਾਜ਼ਾ ਕਰਕੇ ਦੱਸੋਗੇ ਕਿ ਦਾਰੂ ਪੀਤੀ ਜਾਂ ਨਹੀਂ ਪੀਤੀ ਹੋਈ।
ਤੁਹਾਨੂੰ ਕੀ ਸਮੈਲ ਆ ਰਹੀ ਹੈ ਇਹਦੇ ਕੋਲ, ਜੋ ਦੇਖਦੇ ਹਾਂ ਆਪਾਂ ਆਮ, ਤੁਸੀਂ ਚੈੱਕ ਕਰਦੇ ਆ?
ਸਮੈਲ ਤਾਂ ਮਾੜੀ ਮੋਟੀ ਆਉਂਦੀ, ਉਹਦਾ ਲੈਚੀ ਲੁਚੀਆਂ ਖਾ ਲਈਆਂ ਤਾਂ ਹਜੇ ਪੂਰਾ ਨਹੀਂ ਕਲੀਅਰ ਨਹੀਂ ਹੋ ਰਿਹਾ।
ਅੱਛਾ ਜੀ।
ਬਾਕੀ ਦਾ ਮੁਲਾਜ਼ਾ ਕਰਕੇ ਫਿਰ ਦੱਸਿਆ ਜਾਊਗਾ।
ਤੇ ਗੱਡੀ ਕਿਹੜੀ ਸੀਗੀ ਜੀ ਇਹ?
ਗੱਡੀ ਇਹਨਾਂ ਦੀ ਬੱਸ ਹੈ ਇਹਨਾਂ ਕੋਲ।
ਕਿਹੜੀ ਹੈ ਜੀ?
ਰਾਜਧਾਨੀ ਬੱਸ ਹੈ ਜੀ ਇਹਨਾਂ ਦੀ।
ਰਾਜਧਾਨੀ।
ਹਾਂਜੀ।
ਕੀ ਕਾਰਵਾਈ ਕੀਤੀ ਜਾਊਗੀ ਅਗਰ ਮੁਲਾਜ਼ਮ?
ਇਹਨਾਂ ਮੁਲਾਜ਼ਾ ਕਰਾ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਬਣਦੀ।